ਜਿਹੜਾ ਇੱਕ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਅੱਜ ਮੈਂ ਥਾਣਾ ਵਿੱਚ ਹਾਜ਼ਰ ਸੀਗਾ ਤੇ ਇੱਕ ਟੈਲੀਫੋਨ ਟ੍ਰੈਫਿਕ ਦਫ਼ਤਰ ਤੋਂ ਮੌਸੂਲ ਹੋਇਆ ਸੀਗਾ ਕਿ ਬੱਸ ਸਟੈਂਡ ਦੇ ਨਜ਼ਦੀਕ ਇੱਕ ਐਕਸੀਡੈਂਟ ਹੋ ਗਿਆ ਹੈਗਾ ਤੇ ਮੌਕੇ 'ਤੇ ਪੁੱਜੋ, ਜਿਸ ਤੇ ਮੌਕੇ 'ਤੇ ਪੁੱਜੇ ਜੀ। ਟ੍ਰੈਫਿਕ ਦਫ਼ਤਰ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣਾ ਪਾਇਆ ਗਿਆ। ਮ੍ਰਿਤਕ ਦਾ ਨਾਂ ਅਮਰਚੰਦ ਵਾਸੀ ਟੋਡਰਪੁਰ ਹੈ ਜੀ।
ਇਹ ਸਰ ਮੌਕੇ ਤੇ ਐਕਸੀਡੈਂਟ ਡੈਥ ਹੋ ਗਈ ਸੀ ਮੁੰਡੇ ਦੀ?
ਹਾਂ, ਤਸਦੀਕ ਹੋਇਆ ਕਿ ਮੌਕੇ ਤੇ ਹੀ ਹੋ ਗਈ ਸੀ ਜੀ।
ਤੇ ਡੈਥ ਹੋਣ ਦਾ ਕਾਰਨ ਸਾਹਮਣੇ ਆਇਆ ਕੁਝ, ਐਕਸੀਡੈਂਟ ਹੋਇਆ ਹੈਗਾ?
ਦੱਸਦੇ ਵੀ ਟਾਇਰ, ਪਿਛਲੇ ਟਾਇਰ ਦੇ ਥੱਲੇ ਆਇਆ ਹੈਗਾ ਜੀ।
ਨਹੀਂ, ਜਿਹੜੇ ਬਜ਼ੁਰਗ ਦੀ ਡੈਥ ਹੋਈ ਹੈ ਇਹਨਾਂ ਦੀ, ਉਹ ਕਿਹੜੀ ਜਗ੍ਹਾ ਤੋਂ ਆਏ ਸੀ?
ਉਹ ਦੱਸਦੇ ਵੀ ਬਣੇ ਅੰਦਰ ਬੱਸ ਸਟੈਂਡ ਦੇ ਅੰਦਰ ਵੜ ਰਿਹਾ ਸੀਗਾ ਜੀ।
ਤੇ ਉਹਦੇ ਘਰ ਦੇ ਨਾਲ ਇਤਲਾਹ ਹੋ ਗਈ?
ਉਹਨਾਂ ਘਰ ਦੇ ਇਤਲਾਹ ਹੋ ਗਈ, ਜੋ ਆ ਰਹੇ ਜੀ। ਉਹਨਾਂ ਦੇ ਬਿਆਨ, ਜਿਹਦਾ ਬਿਆਨ ਦੇਣਗੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਤੇ ਬੱਸ?
ਬੱਸ ਕਬਜ਼ੇ 'ਚ ਹੈ ਜੀ।
ਕਿਹੜੀ ਕੰਪਨੀ ਦੀ ਬੱਸ ਹੈ ਜੀ?
ਇਹ ਹੈਗੀ ਜੀ ਮੋਹਾਲੀ ਬੱਸ ਸਰਵਿਸ ਜੀ।
ਮੋਹਾਲੀ। ਤੇ ਬੱਸ ਚਾਲਕ?
ਬੱਸ ਚਾਲਕ ਕਾਬੂ ਹੈ ਜੀ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬੱਸ ਦੇ ਆਉਣ ਤੇ ਜੀ ਜੋ ਬਿਆਨ ਦੇਣਗੇ ਜੀ, ਕਾਰਵਾਈ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਮੋਰਚਰੀ ਵਿੱਚ ਹੀ ਪਈ ਹੈਗੀ ਜੀ।